ਕਹਿੰਦੇ ਨੇ ਜਿਹਦੇ ਕੋਲੇ ਤਰੀਕਾ ਉਹਦਾ ਇੱਥੇ ਹੀ ਹੈ ਕੈਨੇਡਾ ਤੇ ਅਮਰੀਕਾ। ਹੋਰ ਵੀ ਸਹਾਇਕ ਧੰਦੇ ਆ, ਹਨਾ, ਮੱਝਾਂ ਦਾ, ਗਾਈਆਂ ਦਾ, ਬੱਕਰੀਆਂ ਦਾ, ਉਹ ਉਹਨਾਂ ਨਾਲੋਂ ਮਤਲਬ ਇਹਦੇ ਵਿੱਚ ਤੁਸੀਂ ਹਨਾ ਕੰਮ ਕੀਤਾ, ਕੀ ਫਰਕ ਲੱਗਿਆ ਤੁਹਾਨੂੰ, ਕੀ ਖਾਸ ਲੱਗਿਆ ਇਹਦੇ ਵਿੱਚ?
ਇਹ ਜੀ ਆਂਡਾ ਖਾਣ ਵਾਸਤੇ ਵੀ ਜਾ ਰਹੇ ਆ, ਬੱਚੇ ਵੀ ਕਢਾ ਰਹੇ ਆ ਲੋਕਲ ਜਾ ਕੇ, ਤੇ ਮੀਟ ਵਾਸਤੇ ਮੁਰਗਾ ਵੀ ਜਾ ਰਿਹਾ।
ਜੀ। ਜੀ।
ਖੇਤੀ ਦੇ ਵਿੱਚ ਜੀ ਅਸੀਂ ਕਣਕ ਤੇ ਚਾਵਲ ਕਰ ਰਹੇ ਹੈਗੇ, ਤੇ ਉਹ 'ਚ ਕੁਛ ਸਬਜ਼ੀਆਂ ਦਾ ਹੈਗਾ।
ਜੀ। ਸਬਜ਼ੀਆਂ, ਕਣਕ, ਚਾਵਲ ਇਹ ਬੀਜ ਰਹੇ ਹੋ, ਉਹਦੇ ਨਾਲ ਨਾਲ ਮੁਰਗੀ ਪਾਲਣ।
ਹਾਂ, ਕਣਕ, ਹਾਂ ਜੀ, ਹਾਂਜੀ, ਨਾਲ ਮੁਰਗੀ ਪਾਲਣ ਕਰ ਰਹੇ ਹਾਂ। ਜਦੋਂ ਮੈਂ ਇਹ ਸ਼ੁਰੂਆਤ ਕੀਤਾ ਤੇ ਮੈਨੂੰ ਕਹਿੰਦੇ ਸੀ ਵੀ ਇਹ ਤੁਸੀਂ ਆਂਡਿਆਂ ਦੀਆਂ ਰੇਹੜੀਆਂ ਲਾਓਗੇ ਹੁਣ, ਤੇ ਚਲੋ ਉਹਨਾਂ ਨੂੰ ਕਿਹੜਾ ਤਾਂ ਦਿਲ ਨੂੰ ਹੁੰਦਾ ਵੀ ਇਹ ਕੀ ਵੀ ਆਪਾਂ ਉਹ ਕਰ ਰਹੇ ਹਾਂ, ਪਰ ਹੁਣ ਅੱਜ ਉਹ ਰਿਸ਼ਤੇਦਾਰ ਕਹਿ ਰਹੇ ਆ ਵੀ ਤੁਹਾਡੀ ਨਿੱਤ ਦੀ ਕਮਾਈ ਹੈਗੀ, ਕਿੰਨੇ ਤੁਸੀਂ ਸਾਨੂੰ ਦੱਸੋ ਕਿਵੇਂ ਕਰੀਏ ਕੰਮ ਇਹ, ਵੀ ਉਹ ਪੁੱਛ ਰਹੇ ਆ ਹੁਣ, ਸਲਾਹ ਲੈ ਰਹੇ ਆ ਹੁਣ।
ਹੂੰ। ਹਾਂ ਜੀ, ਹਾਂ ਹਾਂ, ਸਲਾਹ ਲੈਂਦੇ ਆ ਹੁਣ।
ਹਾਂ,
ਕਹਿੰਦੇ ਨੇ ਜਿਹਦੇ ਕੋਲੇ ਤਰੀਕਾ ਉਹਦਾ ਇੱਥੇ ਹੀ ਹੈ ਕੈਨੇਡਾ ਤੇ ਅਮਰੀਕਾ। ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਜਿੱਥੇ ਮਹਿੰਗਾਈ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਉੱਥੇ ਹੀ ਸਹਾਇਕ ਧੰਦਾ ਕਰਨਾ ਬੇਹੱਦ ਜ਼ਰੂਰੀ ਬਣ ਗਿਆ। ਅੱਜ ਦੀ ਵੀਡੀਓ ਬੇਹੱਦ ਖਾਸ ਹੋਣ ਵਾਲੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਜਿਹੜੇ ਕਿਸਾਨ ਸਾਡੇ ਨਾਲ ਜੁੜੇ ਨੇ ਉਹ ਬਹੁਤ ਵਧੀਆ ਤਰ੍ਹਾਂ ਦੇ ਨਾਲ ਸਹਾਇਕ ਧੰਦਾ ਵੀ ਕਰ ਰਿਹਾ ਹੈ, ਨਾਲ ਨਾਲ ਖੇਤੀ ਵੀ ਕਰ ਰਿਹਾ ਹੈ, ਤੇ ਖਾਸ ਗੱਲ ਹਸਬੈਂਡ ਵਾਈਫ ਦੋਨੇ ਮਿਲ ਕੇ ਇਹ ਮੁਰਗੀ ਪਾਲਣ ਕਰ ਰਹੇ ਨੇ ਪਿੰਡ ਦੇ ਵਿੱਚ ਤੇ ਬਹੁਤ ਵਧੀਆ ਕਮਾਈ ਵੀ ਕਰ ਰਹੇ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਦੋਨੇ ਕਰਦੇ ਹੋ ਜੀ ਇਹ ਮੁਰਗੀ?
ਹਾਂਜੀ, ਦੋਨਾਂ ਕਰਦੇ ਆ, ਰਲ ਮਿਲ ਕੇ ਕਰਦੇ ਆ ਜੀ।
ਜੀ
ਹਾਂਜੀ, ਇੱਕ ਦੂਜੇ ਦਾ ਪੂਰਾ ਸਹਿਯੋਗ ਹੈ ਜੀ, ਰਲ ਮਿਲ ਕੇ ਦੋਨੋਂ ਕੰਮ ਕਰਦੇ ਆ ਜੀ।
ਜੀ।
ਹਾਂਜੀ।
ਸਰ, ਕਿੰਨਾ ਕੁ ਸਮਾਂ ਹੋ ਗਿਆ ਹੈ ਨਾ ਮੁਰਗੀ ਪਾਲਣ ਕਰਦੇ ਨੂੰ ਤੇ ਕਿਸ ਤਰ੍ਹਾਂ ਦੇ ਨਾਲ ਸ਼ੁਰੂਆਤ ਹੋਈ ਜੀ ਤੁਹਾਡੀ?
ਇਹ ਜੀ ਅਸੀਂ ਦੋ ਸਾਲ ਪਹਿਲਾਂ ਸਟਾਰਟ ਕੀਤਾ ਤੇ ਉਦੋਂ ਛੋਟੇ ਲੈਵਲ ਤੋਂ ਅਸੀਂ ਕਰਕੇ ਹੁਣ ਐਤਕੀ ਦੂਸਰੇ ਸਾਲ ਦੇ ਵਿੱਚ ਆਂਗੇ, ਐਤਕੀ ਵਧੀਆ ਚੱਲ ਰਿਹਾ ਸਾਡਾ।
ਜੀ ਜੀ ਜੀ। ਕਿੰਨੀਆਂ ਮੁਰਗੀਆਂ ਪਾਈਆਂ ਸੀ ਸਰ ਪਹਿਲਾਂ ਤੁਸੀਂ?
ਸਟਾਰਟਿੰਗ ਦੇ ਵਿੱਚ ਆਪਾਂ ਦੋ ਸੌ ਬੱਚਾ ਪਾਇਆ ਸੀ ਪਹਿਲਾਂ, ਤੇ ਐਤਕੀ ਦੂਸਰੀ ਵਾਰ ਇੱਕ ਹਜ਼ਾਰ ਬੱਚਾ ਪਾਇਆ।
ਜੀ ਜੀ। ਇੱਕ ਹਜ਼ਾਰ ਬੱਚੇ ਪਾਏ ਨੇ ਤੇ ਵਧੀਆ ਚੱਲ ਰਿਹਾ ਜੀ ਸਿਸਟਮ?
ਹਾਂ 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 ਹਾਂਜੀ, ਬਹੁਤ ਵਧੀਆ ਚੱਲ ਰਿਹਾ, ਵਧੀਆ ਇਹ 'ਤੇ ਆ ਰਹੀ ਹੈ ਕਮਾਈ ਵੀ ਆ ਰਹੀ ਹੈ, ਵਧੀਆ ਆ ਰਹੀ।
ਜੀ। ਸਰ, ਜਿਵੇਂ ਹੋਰ ਵੀ ਸਹਾਇਕ ਧੰਦੇ ਆ ਹੈ ਨਾ, ਮੱਝਾਂ ਦਾ, ਗਾਈਆਂ ਦਾ, ਬੱਕਰੀਆਂ ਦਾ, ਉਹ ਉਹਨਾਂ ਨਾਲੋਂ ਮਤਲਬ ਇਹਦੇ ਵਿੱਚ ਤੁਸੀਂ ਹੈ ਨਾ ਕੰਮ ਕੀਤਾ, ਕੀ ਫਰਕ ਲੱਗਿਆ ਤੁਹਾਨੂੰ, ਕੀ ਖਾਸ ਲੱਗਿਆ ਇਹਦੇ ਵਿੱਚ?
ਇਹਦੇ ਜੀ ਇੱਕ ਤਾਂ ਚਲੋ ਜਿਹੜਾ ਪਸ਼ੂਆਂ ਦਾ ਕੰਮ ਆ ਉਹ ਸਾਰਾ ਦਿਨ ਦਾ ਹੈਗਾ, ਵੀ ਉਹ ਥੋੜ੍ਹਾ ਜਿਹਾ ਜ਼ੋਰ ਵਾਲਾ ਕੰਮ ਵੀ ਆ, ਧਾਰਾਂ ਚੋਣੀਆਂ, ਪਸ਼ੂਆਂ ਨੂੰ ਸਾਂਭਣਾ, ਨਵਾਉਣਾ, ਇਹ ਇੱਕ ਥੋੜ੍ਹੇ ਟਾਈਮ ਲਾ ਕੇ ਬੰਦਾ ਇਹ ਕੰਮ ਕਰ ਸਕਦਾ ਹੈ ਤੇ ਇਹਦੀ ਨਿੱਤ ਦੀ ਡੇਲੀ ਨਿੱਤ ਦੀ ਆਮਦਨ।
ਜੀ ਜੀ। ਨਿੱਤ ਦੀ ਆਮਦਨ ਹੈ, ਮਤਲਬ ਪੈਸੇ ਰੋਜ਼ ਆਉਂਦੇ ਹੈ।
ਹਾਂਜੀ, ਰੋਜ਼ ਆਉਂਦੇ ਆ ਜੀ। ਹਾਂਜੀ ਜੀ।
ਬਹੁਤ ਵਧੀਆ ਗੱਲ ਹੈ ਜੀ। ਉਹ ਕਿਵੇਂ ਆਉਂਦੇ ਹੈ ਜੀ?
ਵੀ ਇਹ ਜੋ ਆਂਡਾ ਹੁੰਦਾ, ਆਂਡਾ ਸੇਲ ਹੋ ਜਾਂਦਾ, ਇਹਦੇ ਵਿੱਚੋਂ ਕੋਈ ਮੁਰਗੀ ਵੀ ਲੈ ਲੈਂਦਾ, ਕੋਈ ਮੁਰਗਾ ਲੈ ਜਾਂਦੇ ਆ।
ਹਾਂ, ਠੀਕ ਹੈ ਜੀ।
ਉਹਨਾਂ ਦੀ ਨਿੱਤ ਦੀ ਡੇਲੀ ਦੀ ਸੇ ਉਹ ਹੁੰਦੀ ਆ, ਸੇਲ ਹੁੰਦੀ ਆ
ਜੀ। ਆਂਡੇ ਹੈ ਨਾ, ਜਿਵੇਂ ਆਪਾਂ ਦੇਖ ਰਹੇ ਹਾਂ ਬਹੁਤ ਮਤਲਬ ਟਰੇਆਂ ਰੱਖੀਆਂ ਹੋਈਆਂ ਹੈ ਨਾ, ਤੁਸੀਂ ਇੱਕ ਕਾਊਂਟਰ ਵੀ ਬਣਾ ਰੱਖਿਆ।
ਜੀ।
ਆਂਡੇ ਵੀ ਵੇਚ ਰਹੇ ਹੋ, ਅ, ਮਤਲਬ ਬਰੀਡਿੰਗ ਵਾਸਤੇ ਮੁਰਗੀਆਂ ਵੀ ਦੇ ਰਹੇ ਹੋ ਜਾਂ ਮੀਟ ਵਾਸਤੇ ਵੀ ਜਾਂਦਾ ਇਹ?
ਆ ਇਹ ਜੀ ਆਂਡਾ ਖਾਣ ਵਾਸਤੇ ਵੀ ਜਾ ਰਹੇ ਆ, ਬੱਚੇ ਵੀ ਕਢਾ ਰਹੇ ਆ ਲੋਕਲ ਜਾ ਕੇ, ਤੇ ਮੀਟ ਵਾਸਤੇ ਮੁਰਗਾ ਵੀ ਜਾ ਰਿਹਾ, ਤੇ ਕੁਛ ਮੁਰਗੇ ਰੱਖਣ ਵਾਸਤੇ ਵੀ ਜਾ ਰਹੇ ਆ ਸ਼ੌਂਕ ਵਜੋਂ।
ਜੀ। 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 ਕਿਹੜੀ ਨਸਲ ਹੈ ਜੀ ਇਹ?
ਇਹ ਜੀ ਇੱਕ ਆਰ ਆਈ ਆਰ ਆਪਣੇ ਕੋਲੇ, ਇੱਕ ਬਲੈਕ ਐਸਟਰਲੋਪ ਆ ਗਈ।
ਜੀ। ਜੀ।
ਹੂੰ
ਤੇ ਜਿਵੇਂ ਉਹਨਾਂ ਨਾਲੋਂ ਫਰਕ ਹੈ ਜੀ ਇਹਦੇ 'ਚ? ਜਿਵੇਂ ਇੱਕ ਕੜਕਨਾਥ ਹੁੰਦਾ ਹੈ ਨਾ, ਕੜਕਨਾਥ ਬਿਲਕੁਲ ਕਾਲੇ ਹੈ, ਇਹ ਵੀ ਕਾਲੇ ਹੈ, ਉਹਨਾਂ ਨਾਲੋਂ ਇਹ ਬਰੀਡ 'ਚ ਫਰਕ ਹੈ ਜੀ ਕੋਈ?
ਜੀ ਜੀ ਹਾਂਜੀ। ਇਹਦਾ ਜਿਹੜਾ ਬਲੈਕ ਐਸਟਰਲੋਪ ਦਾ ਆਂਡਾ ਦੇਣ ਦੀ ਉਹ ਆ ਗਈ ਕਪੈਸਿਟੀ ਆ, ਇਹ ਬਹੁਤ ਜ਼ਿਆਦਾ ਆ, ਸਭ ਤੋਂ ਹਾਈ ਲੈਵਲ ਦਾ।
ਕਪੈਸਿਟੀ ਹੈ ਜੀ। ਜੀ।
ਜੇ ਜਿਨ੍ਹਾਂ ਨੇ ਕੀਤਾ ਉਹ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਤਿੰਨ ਸੌ ਚੌਂਹਠ ਆਂਡਾ ਵੀ ਉਹਨਾਂ ਨੇ ਹਾਸਲ ਕੀਤਾ।
ਜੀ। ਜੀ।
ਤੇ ਜਿਹੜਾ ਕੜਕਨਾਥ ਆ, ਉਹਦਾ ਇੱਕ weight ਘੱਟ ਆ ਮੀਟ ਦੇ ਵਿੱਚ, ਤੇ ਉਹ ਇੱਕ ਟਾਈਮ ਬਹੁਤ ਲੈਂਦਾ, ਆਂਡੇ ਦੀ ਕਪੈਸਿਟੀ ਬਹੁਤ ਘੱਟ ਆ ਉਹਦੀ।
ਜੀ। ਜੀ। ਤੇ ਸਰ ਮੁਰਗੀ ਪਾਲਣ ਹੀ ਕਰ ਰਹੇ ਹੋ ਜਾਂ ਫਿਰ ਨਾਲ ਨਾਲ ਖੇਤੀ ਵੀ ਚੱਲ ਰਹੀ ਹੈ, ਹਨਾ? ਦੱਸਿਓ ਸਾਡਾ ਅ, ਦਰਸ਼ਕਾਂ ਨੂੰ ਵੀ ਖੇਤੀ ਦੇ ਵਿੱਚ ਕੀ ਕਰ ਰਹੇ ਹੋ ਇਸ ਵੇਲੇ।
ਖੇਤੀ ਦੇ ਵਿੱਚ ਜੀ ਅਸੀਂ ਕਣਕ ਤੇ ਚਾਵਲ ਕਰ ਰਹੇ ਹੈਗੇ, ਤੇ ਉਹ 'ਚ ਕੁਛ ਸਬਜ਼ੀਆਂ ਦਾ ਹੈਗਾ।
ਜੀ। ਸਬਜ਼ੀਆਂ, ਕਣਕ, ਚਾਵਲ ਇਹ ਬੀਜ ਰਹੇ ਹੋ, ਉਹਦੇ ਨਾਲ ਨਾਲ ਮੁਰਗੀ ਪਾਲਣ।
ਹਾਂ, ਕਣਕ, ਹਾਂ ਜੀ, ਹਾਂਜੀ, ਨਾਲ ਮੁਰਗੀ ਪਾਲਣ ਕਰ ਰਹੇ ਹਾਂ ਜੀ।
ਅੱਛਾ, ਮੁਰਗੀ ਪਾਲਣ ਜਦੋਂ ਸ਼ੁਰੂਆਤ ਕੀਤੀ ਹਨਾ, ਤਾਂ ਇੱਕ ਸੋਚ ਹੁੰਦੀ ਹੈ ਹਨਾ ਆਪਣੇ ਸਮਾਜ ਦੇ ਵਿੱਚ ਕਿ ਯਾਰ ਅ, ਕੀ ਮੁਰਗੀਆਂ ਹਨਾ, ਤੁਹਾਨੂੰ ਵੀ ਕੁਛ ਨਾ ਕੁਛ ਸੁਣਨ ਨੂੰ ਮਿਲਿਆ ਹੋਵੇਗਾ ਸ਼ੁਰੂਆਤ ਦੇ ਵਿੱਚ।
ਹੂੰ ਹਾਂਜੀ ਹਾਂਜੀ। ਪਹਿਲਾਂ ਪਹਿਲਾਂ ਵੀ ਕਿਹਾ ਲੋਕਾਂ ਨੇ ਵੀ ਤੂੰ ਕੀ ਕਾਰੋਬਾਰ ਵਿੱਢ ਲਿਆ ਇਹ, ਤੇ ਕੋਈ ਕਹਿੰਦਾ ਸੀ ਵੀ ਇਹ ਘਟੀਆ ਕੰਮ ਆ, ਪਰ ਆਪਣੀ ਸੋਚ ਸੀ ਵੀ ਆਪਾਂ ਕੋਈ ਨਵਾਂ ਅਲੱਗ ਕਰਕੇ ਦਿਖਾਈਏ ਕਿਸ ਲੋਕਾਂ ਨੂੰ, ਵੀ ਇੱਕ ਮਿਸਾਲ ਕਾਇਮ ਕਰੀਏ ਵੀ ਇੱਕ ਆਮਦਨ ਦਾ ਸਾਧਨ ਆਪਾਂ ਐਂ ਵੀ ਕਰ ਸਕਦੇ ਹਾਂ ਜੀ।
ਜੀ। ਹੂੰ। ਜੀ। ਜੀ ਬਿਲਕੁਲ। ਮੈਡਮ, ਤੁਸੀਂ ਸਾਥ ਦੇ ਰਹੇ ਹੋ ਸਰ ਦਾ ਹਨਾ, ਤੇ ਸਭ ਤੋਂ ਪਹਿਲਾਂ ਵਰਕ ਕੀ ਹੁੰਦਾ ਤੁਹਾਡਾ ਫਾਰਮ ਦੇ ਵਿੱਚ?
ਹਾਂਜੀ ਸਰ। ਹਾਂਜੀ, ਸਵੇਰੇ ਸੁਬਾਹ ਉੱਠਣਾ ਜੀ, ਇਹਨਾਂ ਨੂੰ ਖੁਰਾਕ ਵਗੈਰਾ ਪਾਉਣੀ ਜੀ, ਪਾਣੀ ਦਾ ਵੇਖਣਾ ਜੀ ਵੀ ਸਹੀ ਚੱਲ ਰਿਹਾ ਇਹਨਾਂ ਦੀ ਸ- ਪਾਣੀ ਦੀ ਸਪਲਾਈ ਸਹੀ ਹੈ, ਖੁਰਾਕ, ਜਾਂ ਕੋਈ ਵੀ ਬਿਮਾਰ ਨਾ ਹੋਵੇ ਮੁਰਗਾ ਜਾਂ ਮੁਰਗੀ, ਉਹਦੀ ਦੇਖਣਾ ਜੀ ਸਾਰਾ।
ਜੀ। ਜੀ।
ਹਾਂਜੀ।
ਤੁਹਾਡੇ ਵੀ ਮਤਲਬ ਰਿਸ਼ਤੇਦਾਰੀ 'ਚ ਕੁਛ ਨਾ ਕੁਛ ਕਿਹਾ ਹੋਣਾ ਕਿ ਮੁਰਗੀਆਂ ਰੱਖ ਲਈਆਂ ਜਾਂ ਕੁਛ ਹੈ ਨਾ, ਮਤਲਬ?
ਹਾਂਜੀ, ਕਹਿੰਦੇ ਆ। ਵੈਸੇ ਐਂ ਜੇ ਆਪਾਂ ਵੀ ਇਹ ਲੋਕਾਂ ਦੀ ਸੁਣਾਂਗੇ ਫਿਰ ਆਪਾਂ ਕਾਮਯਾਬ ਨਹੀਂ ਹੋ ਸਕਦੇ।
ਹਾਂ,
ਇਹ ਜੇ ਆਪਾਂ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਫਿਰ ਲੋਕਾਂ ਨੂੰ ਇੱਕ ਪਾਸੇ ਰੱਖਣਾ ਹੀ ਪੈਣਾ ਜੀ।
ਕੀ ਗੱਲਾਂ ਕੀ ਹੁੰਦੀਆਂ, ਮਤਲਬ ਕੀ ਕਹਿੰਦੇ ਸੀਗੇ?
ਬਸ ਐਂ ਵੀ ਛੋਟਾ ਕੰਮ ਆ ਇਹ, ਬਾਜੀਗਰਾਂ ਵਾਲਾ ਕੰਮ ਹੈ,
ਹਾਂ
ਵੀ ਉਹ ਚਲੋ ਕਸ਼ਟ।
ਇਹ ਆਪਣੇ ਲੈਵਲ ਦਾ ਕੰਮ ਨਹੀਂ, ਇਹੋ ਜਿਹਾ ਕੁਛ ਸੁਣਨ ਨੂੰ ਮਿਲਦਾ ਸੀ ਜੀ।
ਹਾਂ
ਪਹਿਲਾਂ ਪਹਿਲਾਂ ਤਾਂ ਦਿਲ 'ਤੇ ਲੱਗੀ ਗੱਲ ਜੀ, ਪਰ ਬਾਅਦ 'ਚ ਵੇਖਿਆ ਵੀ ਜੇ ਆਪਾਂ ਕੁਛ ਜ਼ਿੰਦਗੀ 'ਚ ਕਰਨਾ ਹੀ ਆ ਤਾਂ ਇਹ ਛੱਡਣਾ ਹੀ ਪੈਣਾ, ਬੇਪਰਵਾਹ ਹੋਣਾ ਪੈਣਾ।
ਹਾਂ। ਹੂੰ। ਅੱਜ ਨਜ਼ਰੀਆ ਕੀ ਹੈ ਉਹਨਾਂ ਦਾ ਜਿਹੜੇ ਗੱਲਾਂ ਕਰਦੇ ਸੀ?
ਅੱਜ ਵਧੀਆ ਜੀ।
ਹਾਂ, ਕੀ ਕਹਿੰਦੇ ਆ ਫਿਰ ਵੀ?
ਹਾਂਜੀ।
ਕੋਈ ਵਧੀਆ ਚੰਗਾ ਕਹਿੰਦੇ ਹੋਣਗੇ ਕਿ?
ਹਾਂਜੀ, ਹੁਣ ਕਹਿੰਦੇ ਵੀ ਠੀਕ ਆ, ਜਦੋਂ ਦੱਸੀ ਦਾ ਵੀ ਪ੍ਰੋਫਿਟ ਵਧੀਆ ਹੋ ਰਿਹਾ ਅਤੇ ਹੁਣ ਮੰਨਦੇ ਆ ਜੀ।
ਹਾਂ। ਤੁਸੀਂ ਮੈਨੂੰ ਇੱਕ ਗੱਲ ਦੱਸੀ ਸੀ ਰੇਹੜੀ ਵਾਲੀ, ਉਹ ਦੱਸਿਓ ਮਾੜਾ ਜਿਹਾ ਕੀ ਸੀ ਕਿ ਰਿਸ਼ਤੇਦਾਰ ਕਹਿੰਦੇ ਸੀ ਵੀ ਰੇਹੜੀ ਲਾਉਣੀ ਹੈ, ਕੀ ਸੀਗਾ?
ਹਾਂਜੀ ਹਾਂਜੀ, ਉਹ ਇਹ ਗੱਲ ਸੀਗੀ ਜਦੋਂ ਮੈਂ ਇਹ ਸ਼ੁਰੂਆਤ ਕੀਤਾ ਤੇ ਮੈਨੂੰ ਕਹਿੰਦੇ ਸੀ ਵੀ ਇਹ ਤੁਸੀਂ ਆਂਡਿਆਂ ਦੀਆਂ ਰੇਹੜੀਆਂ ਲਾਓਗੇ ਹੁਣ, ਤੇ ਚਲੋ ਉਹਨਾਂ ਨੂੰ ਕਿਹੜਾ ਤਾਂ ਦਿਲ ਨੂੰ ਹੁੰਦਾ ਵੀ ਇਹ ਕੀ ਵੀ ਆਪਾਂ ਉਹ ਕਰ ਰਹੇ ਹਾਂ, ਪਰ ਹੁਣ ਅੱਜ ਉਹ ਰਿਸ਼ਤੇਦਾਰ ਕਹਿ ਰਹੇ ਆ ਵੀ ਤੁਹਾਡੀ ਨਿੱਤ ਦੀ ਕਮਾਈ ਹੈਗੀ, ਕਿੰਨੇ ਤੁਸੀਂ ਸਾਨੂੰ ਦੱਸੋ ਕਿਵੇਂ ਕਰੀਏ ਕੰਮ ਇਹ, ਵੀ ਉਹ ਪੁੱਛ ਰਹੇ ਆ ਹੁਣ, ਸਲਾਹ ਲੈ ਰਹੇ ਆ ਹੁਣ।
ਹੂੰ। ਹਾਂ ਜੀ। ਹਾਂ ਹਾਂ, ਸਲਾਹ ਲੈਂਦੇ ਆ ਹੁਣ।
ਹਾਂ
ਤੇ ਸਰ, ਜਿਵੇਂ ਹੁਣ ਤੁਸੀਂ ਇਹ ਕਰ ਰਹੇ ਹੋ ਵਰਕ ਹੈ ਨਾ, ਤੇ ਕਿਸ ਤਰ੍ਹਾਂ ਦੇ ਨਾਲ ਆਂਡੇ ਦੀ ਮਤਲਬ ਕਿੰਨੀ ਕੁ ਆਂਡੇ ਆ ਰਹੇ ਹੈ ਦਿਨ ਦੇ ਤੇ ਮਹੀਨੇ ਦੇ ਕਿੰਨੇ ਕੁ ਸੇਲ ਹੋ ਰਹੇ ਆ ਜੀ, ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ, ਇਹ ਜਿਹੜੇ ਆਂਡੇ ਆ ਜੀ, ਇਹ ਸੱਤਰ ਪਰਸੈਂਟ, ਸੌ ਚੋਂ ਸੱਤਰ ਆਂਡੇ ਆ ਰਹੇ ਆ, ਸੌ ਮੁਰਗੀ ਸੱਤਰ ਆਂਡੇ ਦੇ ਰਹੀ ਆ।
ਜੀ।
ਆਪਣੇ ਕੋਲੇ ਤਿੰਨ ਸੌ ਆਂਡਾ ਡੇਲੀ ਦਾ ਆ ਰਿਹਾ ਹੈਗਾ।
ਤਿੰਨ ਸੌ ਆਂਡਾ ਇੱਕ ਦਿਨ ਦਾ ਆ ਰਿਹਾ
ਦੇ ਹਾਂ, ਇਹ ਆਪਣਾ ਸੇਲ ਘਰੇ ਹੀ ਆਪਾਂ ਕਰ ਦਿੰਦੇ ਹੈਗੇ, ਘਰੋਂ ਗਾਹਕ ਆ ਕੇ ਆਪੇ ਹੀ ਲੈ ਜਾਂਦੇ ਆ।
ਜੀ। ਜੀ। ਵਿਚਾਰ ਕਿਹਦਾ ਸੀ ਦੋਨਾਂ ਚੋਂ ਵੀ ਮੁਰਗੀ ਪਾਲਣ ਕਰਨਾ ਐਦਾਂ ਦਾ, ਤੁਹਾਡਾ ਸੀ ਮੈਡਮ ਕਿ ਸਰ ਦਾ ਸੀ?
ਵਿਚਾਰ ਤਾਂ ਸਾਂਝਾ ਹੀ ਸੀ, ਇਹਨਾਂ ਨੇ ਗੱਲ ਕੀਤੀ, ਆਪਾਂ ਨੇ ਹਾਂ 'ਚ ਹਾਂ ਮਿਲਾਈ ਜੀ, ਸਹਿਯੋਗ ਦਿੱਤਾ ਵੀ ਹਾਂ ਆਪਾਂ ਨੂੰ ਕਰਨਾ ਚਾਹੀਦਾ, ਕਿਉਂਕਿ ਕਿਤੇ ਬੱਚੇ ਬਾਹਰ ਸੀ, ਖੇਤੀ ਦਾ ਵੀ ਇੰਨਾ ਲਾਹੇਵੰਦ ਨਹੀਂ ਰਿਹਾ ਧੰਦਾ।
ਸਾਂਝਾ ਹੀ ਸੀ। ਹਾਂ ਹਾਂ ਹਾਂ।
ਜ਼ਿੰਦਗੀ ਨੂੰ ਰੁਝੇਵੇਂ 'ਚ ਰੱਖਣ ਲਈ ਵੀ ਨਾਲ ਤਾਂ ਆਪਾਂ ਜ਼ਿੰਦਗੀ 'ਚ ਰੁਝੇਵਾਂ ਬਣਿਆ ਰਹੂ, ਨਾਲੇ ਵੀ ਆਮਦਨ ਆਊ ਨਾਲ ਦੀ ਨਾਲ ਜੀ।
ਹੂੰ ਹੂੰ।
ਹਾਂਜੀ, ਇਹ ਸੋਚ ਕੇ ਅਸੀਂ ਇਹ ਕੰਮ ਸ਼ੁਰੂ ਕੀਤਾ ਹੈ।
ਤੁਸੀਂ ਮਤਲਬ ਕਿਤੇ ਦੇਖਿਆ ਸੀਗਾ ਜੀ ਜਾਂ ਫਿਰ ਸਿਖਲਾਈ ਲੈਤੀ ਹੈ ਜਾਂ ਕਿਸ ਤਰ੍ਹਾਂ ਦੇ ਨਾਲ ਮਤਲਬ ਇਹਦੇ ਵਿੱਚ ਹੀ ਐਂਟਰ ਹੋਏ?
ਇਹ ਜੀ ਪਹਿਲਾਂ ਛੋਟੇ ਹੁੰਦੇ ਆਪਣੇ ਪਰਿਵਾਰ ਵੀ ਆਮ ਪਰਿਵਾਰ ਸਾਰੇ ਹੀ ਪਾਲ ਰਹੇ ਸੀਗੇ।
ਜੀ।
ਉਦੋਂ ਬਾਅਦ ਸੀਗਾ ਵੀ ਆਪਾਂ ਇਹਨੂੰ ਕਿਸੇ ਬਿਜ਼ਨਸ ਤੌਰ ਤੇ ਵੱਡੇ ਲੈਵਲ ਤੇ ਕਰੀਏ।
ਜੀ।
ਫਿਰ ਮੈਂ ਕੁਛ ਵੀਡੀਓ ਵੇਖੀਆਂ।
ਠੀਕ ਹੈ। ਇਹਨਾਂ ਦੇ ਵਿੱਚ ਜੀ ਜਿਵੇਂ ਪ੍ਰੋਬਲਮ ਵੀ ਆ ਜਾਂਦੀ ਹੋਣੀ ਹੈ ਕੋਈ, ਜਿਵੇਂ ਹੁਣ ਠੰਡ ਦਾ ਸੀਜ਼ਨ ਚੱਲ ਰਿਹਾ, ਗਰਮੀਆਂ, ਤੇ ਕਦੇ ਇਸ ਤਰ੍ਹਾਂ ਦਾ ਹੋਇਆ ਜੀ?
ਹਾਂਜੀ ਜੀ। ਨਹੀਂ ਜੀ, ਇਹ ਜਿਹੜੀ ਤੁਸੀਂ ਬਰੀਡ ਲੈ ਰਹੇ ਹੋ, ਜਿੱਥੋਂ ਬੱਚਾ ਲੈ ਰਹੇ ਹੋ, ਜੇ ਉਹ ਹੈਚਰੀ ਦਾ ਸਾਰਾ ਮੈਨੇਜਮੈਂਟ ਪੂਰਾ ਸਹੀ ਆ, ਫਿਰ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਆਉਂਦੀ ਗੀ।
ਜੀ। ਹੂੰ।
ਵੀ ਊਂ ਚਲੋ ਰੂਟੀਨ 'ਚ ਇਹਨਾਂ ਨੂੰ ਕੋਈ ਮਾੜਾ ਮੋਟਾ ਆ ਗਿਆ, ਫਿਰ ਆਪਾਂ ਉਹਨੂੰ ਐਂਟੀਬਾਇਓਟਿਕ ਦਵਾਈ ਪਾ ਦਿੰਦੇ ਆ ਵਿੱਚ।
ਤੁਸੀਂ ਆਪ ਹੀ ਕਰਦੇ ਹੋ ਜਾਂ ਡਾਕਟਰ ਬੁਲਾਉਂਦੇ ਹੋ ਫਿਰ?
ਨਹੀਂ, ਆਪ ਹੀ ਕਰ ਰਹੇ ਹਾਂ ਜੀ ਅਸੀਂ।
ਅੱਛਾ, ਆਪ ਹੀ ਕਰ ਰਹੇ ਹੋ
ਅਸੀਂ ਉਹ ਟ੍ਰੇਨਿੰਗ ਲਈ ਸੀ, ਟ੍ਰੇਨਿੰਗ ਦੇ ਵਿੱਚ ਉਹਨਾਂ ਨੇ ਸਾਰਾ ਦੱਸਿਆ ਵੀ ਇੱਕ ਇੱਕ ਦਿਨ ਦਾ ਦੱਸਿਆ ਵੀ ਜੇ ਇਹਨੂੰ ਆਹ ਸਮੱਸਿਆ ਆਉਂਦੀ ਆ ਤਾਂ ਆਹ ਦਵਾਈ ਪਾਉਣੀ ਆ, ਉਹ ਅਸੀਂ ਫਿਰ ਉਹ ਦਵਾਈਆਂ ਪਾ ਰਹੇ ਹਾਂ।
ਜੀ। ਠੀਕ ਹੈ ਜੀ। ਮੈਡਮ, ਖੁਰਾਕ ਕੀ ਕੁਝ ਦੇ ਰਹੇ ਹੋ ਤੁਸੀਂ ਹੁਣ ਇਹਨਾਂ ਨੂੰ?
ਇਹਨਾਂ ਨੂੰ ਖੁਰਾਕ ਪਾਲਕ ਵਗੈਰਾ, ਸਬਜ਼ੀਆਂ 'ਚ ਗਾਜਰ ਹੋ ਗਈ, ਕੋਈ ਵੀ ਵੇਸਟ ਪਦਾਰਥ ਹੈ ਵੀ ਉਹ ਇਹਨਾਂ ਨੂੰ ਪਾ ਰਹੇ ਹਾਂ ਜੀ।
ਹੂੰ।
ਮੱਕੀ ਹੋ ਗਈ ਦਾਲ।
ਮੱਕੀ ਹੋ ਗਈ, ਚਾਵਲ ਹੋ ਗਏ, ਹਾਂਜੀ।
ਜੀ। ਜੀ। ਤੇ ਸਰ, ਜਿਵੇਂ ਆਪਾਂ ਇੱਕ ਦਿਨ ਦੀ ਗੱਲ ਕਰੀਏ ਹਨਾ, ਕਿੰਨਾ ਕੁ ਖਰਚਾ ਆ ਜਾਂਦਾ ਵੀ ਹਨਾ ਇਹਨਾਂ ਤੇ? ਮਤਲਬ ਮਹੀਨੇ ਦਾ ਕੱਢਦੇ ਹੋ ਤੁਸੀਂ ਖਰਚਾ ਜਾਂ ਫਿਰ ਕਿਵੇਂ ਮੈਨੇਜ ਕਰਦੇ ਹੋ?
ਹਾਂਜੀ, ਖਰਚਾ ਜੀ ਇਹ ਪੰਜ ਸੌ ਬੱਚਾ ਜੀ ਇਹ ਸਾਰਾ ਟੋਟਲ।
ਜੀ
ਇਹ ਇੱਕ ਗੱਟਾ ਖੁਰਾਕ ਦਾ ਪੰਜਾਹ ਕਿਲੋ ਦਾ ਨਿੱਤ ਸੌ ਗ੍ਰਾਮ ਇੱਕ ਬੱਚਾ ਖਾਂਦਾ ਹੈ।
ਜੀ, ਠੀਕ ਹੈ।
ਹਾਂ,
ਤੇ ਇਹਦਾ ਜਿਹੜਾ ਮੀਟ ਹੁੰਦਾ ਜੀ, ਉਹਦਾ ਕੀ ਰੇਟ ਚੱਲਦਾ ਮਾਰਕੀਟ ਦੇ ਵਿੱਚ ਇਸ ਬਰੀਡ ਦਾ?
ਇਸ ਦਾ ਜੀ ਇਹ ਚਾਰ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਚੱਲ ਰਿਹਾ ਜੀ।
ਚਾਰ ਸੌ ਰੁਪਏ ਕਿਲੋ। ਤੇ ਕਿੰਨੇ weight ਤੱਕ ਹੋ ਜਾਂਦਾ ਜੀ ਜ਼ਿਆਦਾ ਤੋਂ ਜ਼ਿਆਦਾ ਇੱਕ ਮੁਰਗਾ?
ਹਾਂਜੀ ਹਾਂਜੀ। ਇਹ ਜਿਹੜਾ ਹੁਣ ਆਪਣੇ ਕੋਲੇ ਇਸ ਟਾਈਮ ਆ, ਇਹ ਢਾਈ ਤੋਂ ਤਿੰਨ ਕਿਲੋ ਦੇ ਵਿੱਚ ਆ, ਤੇ ਇਹ ਸਾਢੇ ਤਿੰਨ ਕਿਲੋ ਚਾਰ ਕਿਲੋ ਵੀ ਹੋ ਜਾਂਦਾ weight।
ਠੀਕ ਹੈ ਜੀ। ਤੇ ਮੁਰਗੀ ਕਿੰਨੇ ਕੁ ਆਂਡੇ ਦਿੰਦੀ ਹੈ ਜੀ, ਜਿਵੇਂ ਆਪਾਂ ਸਾਲ ਦੀ ਗੱਲ ਕਰ ਲਈਏ?
ਹਾਂਜੀ, ਇਹ ਸਾਲ ਦੇ ਵਿੱਚ ਮੰਨ ਕੇ ਚੱਲੋ ਤਿੰਨ ਸੌ ਤੋਂ ਪਲੱਸ ਕਰ ਜਾਂਦੀ ਹੈ।
ਜੀ, ਤਿੰਨ ਸੌ ਪਲੱਸ ਆਂਡੇ ਦੇ ਦਿੰਦੀ ਹੈ, ਸੱਤਰ ਪਰਸੈਂਟ ਮੰਨ ਕੇ ਚੱਲੀਏ
ਹਾਂ ਹਾਂ ਹਾਂਜੀ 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 ਜੀ, ਹਾਂ ਹਾਂਜੀ ਹਾਂਜੀ
ਹਨਾ। ਤੇ ਸਰ, ਜਿਵੇਂ ਹੁਣ ਇਹ ਮੁਰਗੀ ਹੈ ਹਨਾ, ਕਿੰਨੇ ਕੁ ਟਾਈਮ ਬਾਅਦ ਵੈਸੇ ਆਂਡੇ ਦੇਣ ਲੱਗ ਜਾਂਦੀ ਹੈ ਜੇ ਆਪਾਂ ਚੂਚੇ ਲੈ ਕੇ ਆਈਏ?
ਹਾਂਜੀ। ਇਹ ਸਾਢੇ ਚਾਰ ਮਹੀਨਿਆਂ ਤੋਂ ਵੀ ਮੰਨ ਕੇ ਚੱਲੋ ਇੱਕ ਸੌ ਪੈਂਤੀ ਚਾਲੀ ਦਿਨਾਂ ਦੀ ਮੁਰਗੀ ਇਹ ਆਂਡਾ ਸਟਾਰਟ ਕਰ ਦਿੰਦੀ ਹੈ, ਤੇ ਪੂਰਾ ਪ੍ਰੋਪਰ ਆਂਡਾ ਇਹ ਦੋ ਸਾਲ ਦਿੰਦੀ ਆ, ਉਸ ਤੋਂ ਬਾਅਦ ਇਹਦੀ ਕਪੈਸਿਟੀ ਘੱਟ ਜਾਂਦੀ ਹੈ।
ਜੀ ਜੀ ਜੀ।
ਹੂੰ।
ਤੇ ਸਰ, ਜਿਵੇਂ ਹੁਣ ਇਹਦਾ weight gain ਵਾਸਤੇ ਵੀ ਕੋਈ ਮਤਲਬ ਕਿ ਫੀਡ ਵਗੈਰਾ ਪੈਂਦੀ ਹੈ ਐਕਸਟਰਾ ਜਾਂ ਫਿਰ ਨਾਰਮਲ ਦੇ ਵਿੱਚ ਹੀ ਹੋ ਜਾਂਦਾ?
ਨਹੀਂ ਜੀ, ਇਹ ਇਹ ਤਿੰਨ ਮਹੀਨੇ ਤੱਕ ਥੋੜ੍ਹਾ weight ਵਾਲੀ ਪੈਂਦੀ ਆ।
ਹਾਂ
ਹੁਣ ਜਿਹੜਾ ਕੋਈ ਐਗ ਦੇ ਬਾਰੇ ਆ ਰਹੀ ਆ, ਫੀਡ ਆ ਰਹੀ ਆ, ਕੁਛ ਅਸੀਂ ਮੱਕੀ ਪਾ ਰਹੇ ਹਾਂ ਵੀ ਬਾਹਲੀ ਫੀਡ ਤੇ ਨਹੀਂ ਵੀ ਖੁਰਾਕ ਵਾਲਾ ਅੰਡਾ ਨਾ ਹੋਵੇ, ਵੀ ਉਹ ਨੋਰਮਲ ਉਹ ਖੁਰਾਕ ਪਾ ਰਹੇ ਹੈਗੇ।
ਜੀ ਜੀ
ਸਾਰਾ ਆਪਣਾ ਔਰਗੈਨਿਕ ਹੁੰਦਾ ਜੀ।
ਜੀ
ਹਾਂਜੀ, ਵੀ ਦੇਸੀ ਸਮਾਨ ਪਾ ਕੇ।
ਜੀ।
ਹਾਂਜੀ।
ਸਰ, ਜਿਵੇਂ ਦੂਜੇ ਆਂਡੇ ਹੁੰਦੇ ਆ ਦੇਸੀ ਹੈ ਨਾ, ਉਹਨਾਂ ਅੰਡਿਆਂ ਨਾਲੋਂ ਇਹਦੇ ਵਿੱਚ ਕੋਈ ਫਰਕ ਹੈ ਜੀ ਖਾਣ ਦੇ ਵਿੱਚ ਜਾਂ ਫਿਰ ਹੈ ਨਾ ਰੰਗ ਦੇ ਵਿੱਚ ਕੁਝ ਇਸ ਤਰ੍ਹਾਂ ਹੈ ਜੀ?
ਹੂੰ। ਹਾਂਜੀ, ਜੋ ਮੁਰਗੀ ਤੁਸੀਂ ਮੰਨ ਕੇ ਚੱਲੋ ਵੀ ਨਿਰੀ ਫੀਡ ਤੇ ਚੱਲ ਰਹੀ ਆ, ਉਹਦਾ ਅੰਡੇ ਦਾ ਟੈਸਟ ਵੱਖਰਾ ਹੀ ਹੋ ਜਾਂਦਾ ਗਾ।
ਜੀ ਜੀ
ਵੀ ਜਿਹੜਾ ਇਹਦੇ ਵਿੱਚ ਆਪਾਂ ਘਰ ਦਾ ਕੋਈ ਸਮਾਨ ਪਾ ਰਹੇ ਹਾਂ ਜਾਂ ਮੱਕੀ ਪਾ ਰਹੇ ਹਾਂ, ਸਬਜ਼ੀਆਂ ਪਾ ਰਹੇ ਹਾਂ, ਲਸਣ ਪਾ ਰਹੇ ਹਾਂ, ਇਹਦਾ ਇੱਕ ਵੱਖਰਾ ਟੈਸਟ ਬਣ ਜਾਂਦਾ ਗਾ।
ਜੀ ਜੀ। ਇੱਕ ਸਰ, ਜਿਵੇਂ ਤੁਸੀਂ ਖੇਤੀ ਵੀ ਕਰ ਰਹੇ ਹੋ, ਨਾਲ ਨਾਲ ਬਹੁਤ ਵਧੀਆ ਸਹਾਇਕ ਧੰਦਾ ਵੀ ਕਰ ਰਹੇ ਹੋ ਹਨਾ, ਤੁਸੀਂ ਦੋਨੇ ਕਰ ਰਹੇ ਹੋ। ਅੱਜ ਕੱਲ੍ਹ ਨੌਜਵਾਨ ਪੀੜ੍ਹੀ ਬਹੁਤ ਹਨਾ ਪੈਸਾ ਖਰਚ ਕਰਕੇ ਬਾਹਰ ਜਾਂਦੀ ਹੈ ਹਨਾ, ਡੌਂਕੀ ਲਗਾ ਰਹੇ ਆ, ਜਾਨ ਜੋਖਿਮ ਦੇ ਵਿੱਚ ਲਗਾ ਲਗਾ ਕੇ ਜਾਂਦੇ ਆ।
ਜੀ ਜੀ।
ਤੁਸੀਂ ਕਿਵੇਂ ਦੇਖਦੇ ਹੋ ਜੀ, ਮਤਲਬ ਉਹ ਇੱਥੇ ਰਹਿ ਕੇ ਵੀ ਕੁਛ ਨਾ ਕੁਛ ਕਰ ਸਕਦੇ ਆ ਜੀ?
ਹਾਂਜੀ, ਜੇ ਬੰਦਾ ਮਿਹਨਤੀ ਹੋਵੇ, ਪੂਰਾ ਧਿਆਨ ਦੇਵੇ, ਇੱਥੇ ਵੀ ਕੋਈ ਘਾਟਾ ਨਹੀਂ। ਉੱਥੇ ਆਪਾਂ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਜਾ ਰਹੇ ਹਾਂ, ਤੇ ਉੱਥੇ ਜਾ ਕੇ ਪੰਜ ਸਾਲ ਨਹੀਂ ਪੈਰ ਲੱਗਦੇ ਬੰਦੇ ਦੇ।
ਜੀ
ਇੱਥੇ ਆਪਾਂ ਨਿੱਤ ਕਮਾਈ ਕਰ ਸਕਦੇ ਹਾਂਗੇ, ਪਰ ਮਿਹਨਤ ਬਹੁਤ ਜ਼ਰੂਰੀ
ਜੀ।
ਬਾਕੀ ਜਿਹਨੇ ਜਾਣਾ ਹੈ ਜੀ ਵੀ ਸਹੀ ਤਰੀਕੇ ਨਾਲ ਜਾ ਸਕਦਾ, ਵੀ ਜੇ ਆਪਾਂ ਕਹੀਏ ਵੀ ਦੋ ਨੰਬਰ 'ਚ ਜਾਣਾ, ਉਹਦੇ ਲਈ ਆਪਾਂ ਨੂੰ ਵੀ ਇੱਥੇ ਕੋਈ ਕੰਮ ਸ਼ੁਰੂ ਕਰ ਲੈਣਾ
ਕਰਨੀ।
ਹੂੰ।
ਚਾਹੀਦਾ ਹੈ।
ਭਾਜੀ, ਆਮਦਨੀ ਹੈ ਨਾ, ਜਿਵੇਂ ਹੁਣ ਡਾਲਰ ਬੜਾ ਵੱਡਾ ਇੰਡੀਆ ਨਾਲੋਂ, ਬਾਹਰ ਜਾ ਕੇ ਕਮਾ ਰਹੇ ਹੈ ਹਨਾ, ਤੇ ਬੜੀ ਵੱਡੀ ਉਹਦੇ ਪਿੱਛੇ ਇੱਕ ਇਨਵੈਸਟਮੈਂਟ ਵੀ ਲੱਗਦੀ ਹੈ, ਤੁਸੀਂ ਕਰ ਰਹੇ ਹੋ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜੀ ਜੀ ਜੀ।
ਇਹ ਜੀ ਜੋ ਬੱਚੇ ਚਲੋ ਬਾਹਰ ਜਾ ਕੇ ਡਾਲਰ ਕਮਾ ਰਹੇ ਆ, ਆਪਾਂ ਇੱਥੇ ਰਹਿ ਕੇ ਮਿਹਨਤ ਕਰਕੇ ਪੂਰਾ ਧਿਆਨ ਦੇ ਕੇ ਆਪਾਂ ਇੱਥੇ ਵੀ ਡਾਲਰਾਂ ਦੇ ਬਰਾਬਰ ਹੀ ਜਾ ਸਕਦੇ ਹਾਂ, ਬਰਾਬਰਾਂ ਤੋਂ ਉੱਪਰ ਜਾ ਸਕਦੇ ਹਾਂਗੇ ਜੀ।
ਹਾਂ ਜੀ। ਮੈਡਮ, ਤੁਸੀਂ ਕਿਵੇਂ ਦੇਖਦੇ ਹੋ ਜੀ?
ਹਾਂਜੀ, ਇਹੀ ਸੋਚ ਹੈ ਜੀ। ਜਿਹੜਾ ਕੋਈ ਬੱਚਾ ਖੁਸ਼ ਹੋਵੇ, ਬੱਚਿਆਂ ਨੂੰ ਘੱਲੋ, ਪਰ ਧੱਕੇ ਨਾਲ ਨਾ ਘੱਲੋ। ਜੇ ਕੋਈ ਬੱਚਾ ਜਾਣਾ ਚਾਹੁੰਦਾ ਤਾਂ ਜਾਵੇ, ਸਹੀ ਤਰੀਕੇ ਨਾਲ ਜਾਵੇ।
ਹੂੰ
ਅਤੇ ਬਾਕੀ ਇੱਥੇ ਵੀ ਕੋਈ ਘਾਟਾ ਨਹੀਂ ਜੀ, ਬੱਚਾ ਕੰਮ ਕਰਨ ਵਾਲਾ ਹੋਣਾ ਚਾਹੀਦਾ।
ਹੂੰ
ਇੱਥੇ ਵੀ ਆਪਾਂ ਪੂਰਾ ਮੁਨਾਫਾ ਲੈ ਸਕਦੇ ਹਾਂ ਕੋਈ ਵੀ ਕੰਮ ਤੋਰ ਕੇ।
ਹੂੰ ਸਰ, ਤੁਹਾਡੀ ਐਜੂਕੇਸ਼ਨ ਕੀ ਹੈ ਵੈਸੇ, ਜੇ ਨਾਰਮਲੀ ਆਪਾਂ?
ਹਾਂ, ਪਲੱਸ ਟੂ ਆ ਜੀ।
ਪਲੱਸ ਟੂ ਪਾਸ ਹੋ ਤੁਸੀਂ?
ਹਾਂ, ਪਲੱਸ ਟੂ ਪਾਸ।
ਤੇ ਤੁਸੀਂ ਮੈਮ?
ਮੈਟ੍ਰਿਕ ਹੀ ਹੈ ਜੀ।
ਮੈਟ੍ਰਿਕ ਕੀਤੀ ਹੈ। ਬਹੁਤ ਵਧੀਆ। ਅੱਛਾ, ਜਿਵੇਂ ਤੁਸੀਂ ਹੁਣ ਦੇਖਿਆ ਅਸੀਂ ਅੰਡੇ ਕਲੈਕਟ ਕਰ ਰਹੇ ਸੀ, ਹੈ ਨਾ, ਤੇ ਕੋਈ ਜਿਵੇਂ ਸਭ ਤੋਂ ਪਹਿਲਾ ਕੰਮ ਹੈ ਨਾ ਅੰਡੇ ਕਲੈਕਸ਼ਨ ਹੁੰਦੀ ਹੈ ਜਾਂ ਫੀਡ ਹੁੰਦੀ ਹੈ ਜਾਂ ਚੈੱਕਅਪ ਕਰਦੇ ਹੋ, ਰੂਟੀਨ ਚੈੱਕਅਪ ਹੁੰਦਾ ਇਹਨਾਂ ਦਾ?
ਹਾਂਜੀ, ਸੁਬਾਹ ਪਹਿਲਾਂ ਤਾਂ ਇਹਨਾਂ ਨੂੰ ਖੁਰਾਕ ਹੀ ਪਾਈ ਜਾਂਦੀ ਹੈ।
ਹਾਂਜੀ।
ਜੀ।
ਉਸ ਤੋਂ ਬਾਅਦ ਨੌ ਸਾਢੇ ਨੌ ਵਜੇ ਮੁੜ ਕੇ ਆਂਡੇ ਆਪਾਂ ਇਕੱਠੇ ਕਰਨੇ ਹੁੰਦੇ ਆ, ਕਲੈਕਟ ਕਰਨੇ ਹੁੰਦੇ।
ਇਕੱਠੇ ਕਰਦੇ ਹੋ ਜੀ।
ਹਾਂਜੀ, ਤੇ ਉਹ
ਇਹ ਅੰਡੇ ਘਰੋਂ ਹੀ ਵੇਚ ਸੇਲ ਹੋ ਜਾਂਦੇ ਆ ਜਾਂ ਮੰਡੀਆਂ 'ਚ ਵੀ ਜਾਂਦੇ ਹੋ ਤੁਸੀਂ?
ਨਹੀਂ, ਘਰੋਂ ਹੀ ਸਾਰਾ ਸੇਲ ਆ, ਘਰੋਂ, ਅਸੀਂ ਕਿਤੇ ਬਾਹਰ ਨਹੀਂ ਜਾ ਰਹੇ।
ਹੂੰ
ਆਂਡਾ ਜਿਹੜਾ ਆ ਰਿਹਾ ਘਰੋਂ ਹੀ ਸੇਲ ਹੋ ਰਿਹਾ ਹੈਗਾ।
ਜੀ। ਕੋਈ ਵਿਸ਼ੇਸ਼ ਧਿਆਨ ਦੇਣ ਵਾਲੀ ਗੱਲਾਂ ਹੁੰਦੀਆਂ ਜੀ ਇਹਦੇ ਵਿੱਚ, ਕਿਹੜੀ ਗੱਲਾਂ ਦਾ ਧਿਆਨ ਰੱਖਿਆ ਜਾਵੇ ਵੀ ਨੁਕਸਾਨ ਨਾ ਹੋਵੇ?
ਹਾਂਜੀ, ਇਹਦੇ ਵਿੱਚ ਤੁਸੀਂ ਜਿਵੇਂ ਪੰਦਰਾਂ ਵੀਹ ਮਿੰਟ ਸੁਬਾਹ, ਪੰਦਰਾਂ ਵੀਹ ਮਿੰਟ ਸ਼ਾਮ ਨੂੰ ਮੁਰਗੀ ਦਾ ਵੇਖਣਾ ਪੈਂਦਾ ਵੀ ਇਹ ਕੋਈ ਢਿੱਲੀ ਮਿੱਠੀ ਹੈ ਜਾਂ ਇਹ ਬੈਠੀ ਆ ਪਾਸੇ, ਤਾਂ ਫਿਰ ਆਪਾਂ ਇਹਨੂੰ ਉਹਦੀ ਦਵਾਈ, ਉਹਨੂੰ ਵੱਖਰਾ ਕਰਿਆ ਜਾਂਦਾ ਫਾਰਮ ਦੇ ਵਿੱਚੋਂ, ਫਿਰ ਉਹਨਾਂ ਨੂੰ ਦਵਾਈ ਦਿੱਤੀ ਜਾਂਦੀ ਆ ਵੀ।
ਜੀ ਜੀ। ਹੁਣ ਅਸੀਂ ਦੇਖ ਰਹੇ ਹਾਂ ਵੀ ਤੁਹਾਡੇ ਘਰ ਦੇ ਵਿੱਚ ਹੀ ਬੈਕ ਸਾਈਡ ਤੇ ਹੈ ਨਾ ਤੁਸੀਂ ਫਾਰਮ ਬਣਾ ਰੱਖਿਆ, ਤੇ ਅੱਗੇ ਜਾ ਕੇ ਕੀ ਪਲੈਨਿੰਗ ਹੈ ਜੀ, ਵੀ ਇੱਥੇ ਹੀ ਚੱਲਣਾ ਜਾਂ ਹੋਰ ਵੀ ਮਤਲਬ ਵੱਡਾ ਪੱਧਰ ਤੇ ਕਰਨਾ?
ਜੀ। ਹਾਂਜੀ, ਇਹ ਸਾਡਾ ਜਿਹੜਾ ਪਲਾਨ ਹੈਗਾ ਕੇਰਾਂ ਤਾਂ ਇੱਥੇ ਹੀ ਕਰਨ ਦਾ, ਬੈਕ ਸਾਈਡ ਆਪਣੇ ਹੋਰ ਜਗ੍ਹਾ ਪਈ ਆ।
ਜੀ।
ਉਸ ਤੋਂ ਬਾਅਦ ਜਿਉਂ-ਜਿਉਂ ਇਹਦਾ ਵਿਸਤਾਰ ਹੋਈ ਜਾਊਗਾ, ਫਿਰ ਵੱਡੇ ਪੱਧਰ ਤੇ ਲਿਜਾਣ ਦਾ ਉਹ ਹੈਗਾ।
ਡਿਮਾਂਡ ਕਿੰਨੀ ਕੁ, ਰਿਸਪੌਂਸ ਕਿੰਨਾ ਕੁ ਆ ਰਿਹਾ ਇਸ ਮਾਰਕੀਟ ਵੱਲੋਂ?
ਹਾਂ, ਡਿਮਾਂਡ ਤਾਂ ਹੀ ਪੂਰੀ ਨਹੀਂ ਹੋ ਰਹੀ, ਨਾ ਮੀਟ ਵਾਲਾ ਪਾਸਾ ਪੂਰਾ ਹੋ ਰਿਹਾ, ਨਾ ਹੀ ਆਂਡੇ ਵਾਲਾ ਹੋ ਰਿਹਾ।
ਜੀ ਜੀ।
ਪਰ ਚੀਜ਼ ਪਿਓਰ ਹੋਵੇ, ਜੇ ਆਪਾਂ ਬਾਹਰੋਂ ਡੁਪਲੀਕੇਟ ਚੀਜ਼ਾਂ ਪਾਈ ਜਾਵਾਂਗੇ, ਆਂਡਾ ਬਾਹਰੋਂ ਲਿਆ ਕੇ ਦੇਵਾਂਗੇ, ਫਿਰ ਤੁਹਾਡਾ ਤੁਸੀਂ ਫੇਲ ਵਾਲੇ ਪਾਸੇ ਜਾਓਗੇ। ਸਹੀ ਚੀਜ਼ ਦਿਓ ਤੇ ਲੋਕ ਬਹੁਤ ਡਿਮਾਂਡ ਆ।
ਘੱਟ ਦੇ ਦਿਓ, ਓਰੀਜਨਲ ਚੀਜ਼ ਦੇ ਦਿਓ, ਹਨਾ?
ਹਾਂ, ਓਰੀਜਨਲ ਚੀਜ਼ ਹੋਵੇ ਜੀ, ਇਹ ਨਾ ਹੋਵੇ ਵੀ ਆਪਾਂ ਬਾਹਰੋਂ ਐਵੇਂ ਉਧਰੋਂ ਚਿੱਟੇ ਆਂਡੇ ਨੂੰ ਚਾਹ ਚ ਬਾਲ ਲਿਆ ਜੀ, ਉਹਨੂੰ ਉਹ ਕਰ ਲਿਆ, ਉਹ ਫਿਰ ਬੰਦਾ ਫੇਲ ਹੋਣ ਵਾਲਾ ਤਰੀਕੇ ਆ ਉਹ।
ਬਿਲਕੁਲ। ਅੱਛਾ। ਹੂੰ ਮੈਡਮ, ਤੁਸੀਂ ਜਿਵੇਂ ਸਰ ਕਹਿੰਦੇ ਕਿ ਬਾਹਰ ਵੀ ਜਾਣਾ ਹੈ ਜਦੋਂ, ਹਨਾ, ਤੇ ਤੁਸੀਂ ਸਾਰਾ ਕੁਝ ਧਿਆਨ ਰੱਖਦੇ ਹੋ, ਹਨਾ?
ਹਾਂਜੀ। ਹਾਂਜੀ, ਜਦੋਂ ਇਹ ਬਾਹਰ ਜਾਂਦੇ ਆ, ਇਹਨਾਂ ਨੂੰ ਵੇਖਣਾ, ਪਾਣੀ ਦਾ ਸਪਲਾਈ ਦੇਖਣੀ, ਆਂਡਾ ਇਕੱਠਾ ਕਰਨਾ, ਸੇਲ ਕਰਨਾ, ਉਹ ਫਿਰ ਬਾਅਦ 'ਚ ਆਪਾਂ ਕਰੀਦਾ ਜੀ।
ਜੀ।
ਹਾਂਜੀ।
ਸੇਲ ਵੀ ਤੁਸੀਂ ਕਰਦੇ ਹੋ, ਮਤਲਬ ਘਰੋਂ ਹੀ ਸੇਲ ਹੋ ਜਾਂਦੇ ਨੇ?
ਹਾਂਜੀ ਹਾਂਜੀ। ਘਰੋਂ ਹੀ ਸੇਲ ਹੋ ਜਾਂਦਾ।
ਜੀ। ਹੁਣ ਤਾਂ ਵੈਸੇ ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਹੋਣਾ ਹੈ ਨਾ
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤਕਰੀਬਨ?
ਆਪਣਾ ਇਹ ਮੇਨ ਸੜਕ ਦੇ ਉੱਤੇ ਆ ਗਿਆ ਮਕਾਨ ਇਹ, ਤੇ ਜਿਹੜੇ ਕੋਈ ਬਾਹਰਲੇ ਲੋਕ ਵੀ ਆ, ਵੀ ਉਹ ਵੀ ਉਹ ਖੜ੍ਹ ਕੇ ਦੇਖ ਕੇ, ਬੋਰਡ ਦੇਖ ਕੇ ਫਿਰ ਉਹ ਚੀਜ਼ ਲੈ ਜਾਂਦੇ ਆ।
ਹਾਂ। ਬਿਲਕੁਲ। ਅੱਛਾ, ਪ੍ਰੋਬਲਮ ਜੈਸੇ ਬਿਮਾਰੀਆਂ ਦੀ ਗੱਲ ਕਰੀਏ, ਕਿਹੜੀ ਕਿਹੜੀ ਬਿਮਾਰੀਆਂ ਆ ਸਕਦੀਆਂ, ਜਿਵੇਂ ਕੋਈ ਇਹਨਾਂ ਬਾਰੇ?
ਹਾਂ ਹਾਂਜੀ, ਇਹਦੇ ਵਿੱਚ ਤਾਂ ਮੇਨ ਤਾਂ ਇਹ ਸੀ ਆਰ ਡੀ ਹੋਈ ਆ, ਜੋ ਜ਼ੁਕਾਮ ਲੱਗ ਕੇ ਇਹ ਮੁਰਗੀ ਬੁਖਾਰ ਹੋ ਕੇ ਇਹਨੂੰ ਉਹ ਮੌਤ ਹੋ ਜਾਂਦੀ ਹੈ ਇਹਦੀ।
ਜੀ। ਠੀਕ ਹੈ।
ਮੇਨ ਉਹੀ ਆ। ਉਹ ਨਿੱਕੀਆਂ ਨਿੱਕੀਆਂ ਸਮੱਸਿਆਵਾਂ ਹੋਰ ਵੀ ਵਿੱਚ ਹੈਗੀਆਂ ਇਹਨਾਂ ਦੇ, ਜੋ ਉਹਨਾਂ ਨੂੰ ਉਹ ਕਰਨਾ ਪੈਂਦਾ।
ਜੀ। ਠੰਡ ਦਾ ਟਾਈਮ ਚੱਲ ਰਿਹਾ ਹੈ ਨਾ, ਤੁਸੀਂ ਠੰਡ ਦੇ ਵਿੱਚ ਕੁਝ ਐਕਸਟਰਾ ਕੇਅਰ ਕਰਦੇ ਹੋ ਇਹਨਾਂ ਦੀ?
ਜੀ। ਹਾਂਜੀ, ਬਸ ਉਹ ਜਿਹੜੇ ਇਹਦੇ ਪਰਦੇ ਪਾਏ ਹੋਏ ਆ ਤੇ ਦੁਪਹਿਰੇ ਥੋੜ੍ਹੇ ਜਿਹੇ ਥੋੜ੍ਹੇ ਤਾਹਾਂ ਤੋਂ ਨੀਵੀਂ ਕਰ ਦਈਦੇ ਆ ਤੇ ਸ਼ਾਮ ਨੂੰ ਇਹਨਾਂ ਨੂੰ ਪੂਰਾ ਬੰਦ ਕਰ ਦਈਦਾ।
ਜੀ।
ਬਾਕੀ ਜਿਉਂ-ਜਿਉਂ ਠੰਡ ਵਧਣੀ ਆ, ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਹੀਟ ਵੀ ਭੱਠੀ ਲਾਵਾਂਗੇ ਆਪਾਂ ਇਹਦੇ ਅੰਦਰ, ਵੀ ਇਹਦਾ ਵੀਹ ਡਿਗਰੀ ਤੋਂ ਤਾਪਮਾਨ ਅੰਦਰਲਾ ਨਾ ਘਟੇ, ਜੋ ਬਿਮਾਰ ਨਾ ਹੋਵੇ ਇਹ ਮੁਰਗੀ।
ਜੀ। ਜੀ। ਟੈਂਪਰੇਚਰ ਮੈਨੇਜ ਕਰਨਾ ਪੈਂਦਾ ਜੀ ਪ੍ਰੋਪਰ?
ਹਾਂਜੀ ਹਾਂਜੀ, ਵੀਹ ਤੋਂ ਪੱਚੀ ਦੇ ਵਿੱਚ ਰੱਖਣਾ ਪੈਂਦਾ ਗਾ।
ਵੀਹ ਤੋਂ ਪੱਚੀ ਦੇ ਵਿੱਚ ਹੋਵੇ।
ਹਾਂ ਹਾਂ ਹਾਂ, ਗਰਮੀਆਂ ਦੇ ਵਿੱਚ ਜੀ ਆਪਾਂ ਇਹ ਜਦੋਂ ਪੰਤਾਲੀ ਤੋਂ ਵੱਧ ਆ, ਫਿਰ ਇਹ ਇੱਕ ਟਾਟ ਪੱਲੀ ਆਉਂਦੀ ਆ, ਉਹਦੇ ਉੱਤੇ ਪਾਣੀ ਛੱਡਿਆ ਜਾਂਦਾ, ਫਿਰ ਪੱਖਾ ਉਹਦੇ ਲਾਇਆ ਜਾਂਦਾ, ਜਿਵੇਂ ਕੂਲਰ ਟਾਈਪ ਬਣ ਜਾਂਦਾ ਚੀਜ਼।
ਤੇ ਗਰਮੀਆਂ ਦੇ ਵਿੱਚ ਜੀ? ਜੀ। ਜੀ, ਠੰਡਾ ਰੱਖਣਾ ਪੈਂਦਾ।
ਹਾਂ, ਠੰਡ ਰੱਖਣ ਵਾਸਤੇ।
ਤੇ ਐਸੇ ਤਰ੍ਹਾਂ ਫਿਰ ਸਰ ਆਪਣਾ ਮੀਂਹ ਪੈਂਦੇ ਹੈ ਜੀ, ਮੀਂਹ ਦੇ ਵਿੱਚ ਵੀ ਕੁਝ ਧਿਆਨ ਦੇਣ ਵਾਲੀਆਂ ਗੱਲਾਂ?
ਹਾਂਜੀ, ਮੀਂਹ ਤਾਂ ਬਸ ਵੀ ਤਾਂ ਤੋਂ ਸ਼ੈੱਡ ਦੇ ਵਿੱਚ ਪਾਣੀ ਨਾ ਪਵੇ, ਗਿੱਲਾ ਨਾ ਹੋਵੇ, ਥੱਲੇ ਜਿਹੜਾ ਆਹ ਲੀਟਰ ਵਿਛਾਇਆ ਹੋਇਆ ਇਹ ਗਿੱਲਾ ਨਾ ਹੋਵੇ, ਸੁੱਕਾ ਰਹੇ, ਬਿਮਾਰੀ ਅੱਧੀ ਰਹਿ ਜਾਂਦੀ ਹੈ।
ਜੀ। ਜੀ।
ਜੇ ਆਪਾਂ ਇਹਨੂੰ ਧਿਆਨ ਹੀ ਨਾ ਦਿੱਤਾ, ਥੱਲਿਓਂ ਇਹ ਗਿੱਲਾ ਹੋ ਗਿਆ ਜਾਂ ਪਾਣੀ ਡੁੱਲ ਗਿਆ ਜਾਂ ਬਾਰਿਸ਼ ਦਾ ਪਾਣੀ ਆ ਗਿਆ, ਫਿਰ ਇਹਨੂੰ ਬਿਮਾਰੀ ਪਊਗੀ, ਫਿਰ ਇਹ ਬਿਮਾਰ ਹੋ ਜਾਂਦੇ ਆ ਜਾਨਵਰ ਸਾਰੇ।
ਜੀ। ਜੀ, ਬਿਲਕੁਲ। ਕੋਈ ਮੈਸੇਜ ਦੇਣਾ ਚਾਹੋਗੇ ਮੈਡਮ, ਤੁਹਾਡੇ ਵੱਲੋਂ ਕੋਈ ਮੈਸੇਜ ਸਾਡੇ ਯੂਥ ਨੂੰ?
ਹਾਂਜੀ, ਵੀ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਆਪਣਾ ਕੰਮ ਕਰੋ, ਸਹੀ ਤਰੀਕੇ ਨਾਲ ਕੰਮ ਕਰੋ, ਨਾਲੇ ਤਾਂ ਆਪਾਂ ਨੂੰ ਜ਼ਿੰਦਗੀ 'ਚ ਆਮਦਨ ਆਊ, ਨਾਲੇ ਆਪਾਂ ਨਸ਼ੇ ਪੱਤਿਆਂ ਤੋਂ ਬਚੇ ਰਹਿਣਾ, ਨਸ਼ੇ ਪੱਤੇ ਤਾਂ ਛੱਡ ਕੇ ਉਹ ਲੈਣ ਵੀ ਇੱਧਰ ਹਰ ਇੱਕ ਨੌਜਵਾਨ ਪੀੜ੍ਹੀ ਨੂੰ ਮੈਸੇਜ ਇਹੀ ਹੈ ਵੀ ਇੱਧਰ ਸਹਾਇਕ ਧੰਦਾ ਕੋਈ ਕਰੋ।
ਜੀ ਬਿਲਕੁਲ।
ਹਾਂ।
ਸਰ, ਕੀ ਮੈਸੇਜ ਹੈ ਜੀ ਤੁਹਾਡਾ?
ਹਾਂਜੀ, ਇਸ ਦਾ ਮੈਸੇਜ ਇਹੀ ਦੇ ਰਹੇ ਹਾਂ ਵੀ ਜਿਹੜੇ ਨੌਜਵਾਨ ਵਿਹਲੇ ਫਿਰ ਰਹੇ ਆ, ਉਹ ਆਪਦੇ ਕੰਮ ਬੰਨੀ ਧਿਆਨ ਦੇਣ। ਬਹੁਤ ਵਧੀਆ ਕਿੱਤੇ ਪਏ ਆ ਪੰਜਾਬ ਦੇ ਵਿੱਚ, ਕੋਈ ਘਾਟਾ ਨਹੀਂ ਗਾ।
ਜੀ।
ਤੇ ਨਸ਼ੇ ਪੱਤਿਆਂ ਨੂੰ ਛੱਡ ਕੇ ਵਿਹਲੇ ਬੈਠਣ ਨਾਲੋਂ, ਘੁੰਮਣ ਫਿਰਨ ਨਾਲੋਂ ਕੋਈ ਨਾ ਕੋਈ ਕਿੱਤਾ ਜ਼ਰੂਰ ਕਰੋ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਗੱਲ ਕਹੀ ਹੈ ਸਰ ਨੇ। ਸੋ ਦੋਸਤੋ, ਹਸਬੈਂਡ ਵਾਈਫ ਮਿਲ ਕੇ ਬੜਾ ਵਧੀਆ ਸਹਾਇਕ ਧੰਦਾ ਕਰ ਰਹੇ ਹੈ ਤੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਅਗਲੀ ਕਿਸੇ ਖਾਸ ਵੀਡੀਓ ਦੇ ਵਿੱਚ। Jugnu Sharma, P T C news, Bathinda.